ਤੇ ਵਲਟੋਹਾ ਕਹਿ ਰਹੇ ਨੇ ਕਿ ਵੀ ਆਓ ਮੇਰੇ ਨਾਲ, ਪਰਿਵਾਰ ਆਓ, ਟੀਮ ਆਓ, ਬੈਠ ਕੇ ਮੇਰੇ ਨਾਲ ਗੱਲਬਾਤ ਕਰੋ ਤੇ ਆਪਾਂ ਡਿਬੇਟ ਕਰਦੇ। ਓਪਨ ਚੈਲੰਜ ਦਿੱਤਾ ਗਿਆ ਹੈ।
ਓਪਨ ਚੈਲੰਜ ਹੀ ਦੇ ਦੇ ਕੇ ਭਾਈ ਸਾਹਿਬ ਅੱਜ ਜੇਲ੍ਹ ਦੇ ਵਿੱਚ ਬੈਠੇ ਨੇ। ਉਹਨਾਂ ਨੂੰ ਤਾਂ ਮਨਜ਼ੂਰ ਨੇ ਚੈਲੰਜ। ਤੁਸੀਂ ਚੱਲ ਜਾਓ, ਜੇ ਤੁਹਾਡੇ 'ਚ ਇੰਨੀ ਹਿੰਮਤ ਹੈ, ਤੁਸੀਂ ਜਾਓ ਡਿਬਰੂਗੜ੍ਹ ਚੱਲ ਜਾਓ। ਤੁਹਾਡੇ ਕੋਲ ਤਾਂ ਪਾਵਰਸ ਵੀ ਨੇ। ਸਾਡੇ ਅਸੀਂ ਆਮ ਜਿਹੜੇ ਘਰਾਂ ਦੇ ਬੱਚੇ ਆ, ਸਾਡੇ ਕੋਲ ਨਹੀਂ ਪਾਵਰ ਅਸੀਂ ਡਿਬਰੂਗੜ੍ਹ ਤੱਕ ਪਹੁੰਚ ਜਾਈਏ, ਤੁਹਾਡੇ ਕੋਲ ਤਾਂ ਪਾਵਰਸ ਹੈਗੀਆਂ। ਉਹ ਤੇ ਤੁਹਾਨੂੰ ਨਿੱਘਾ ਸਵਾਗਤ ਦਿੰਦੇ ਨੇ ਵੀ ਹਾਂਜੀ ਆਓ, ਖੁੱਲ੍ਹਾ ਖੁੱਲ੍ਹਾ ਸੱਦਾ ਹੈ, ਜਿਹੜੇ ਮਰਜ਼ੀ ਪੱਤਰਕਾਰ ਨੂੰ ਨਾਲ ਲੈ ਕੇ ਆ ਜਾਓ, ਜਿੱਡੇ ਮਰਜ਼ੀ ਲੈਵਲ ਦੇ ਤੁਸੀਂ ਸੂਝਵਾਨ ਜਿਹੜੇ ਤਰਕਸ਼ੀਲ ਨੇ ਉਹਨਾਂ ਨੂੰ ਲੈ ਕੇ ਚੱਲ ਜਾਓ, ਉਹ ਤਾਂ ਬੈਠੇ ਨੇ ਗੱਲ ਕਰਨ ਨੂੰ।
ਇੱਦਾਂ ਦਾ ਲੱਗ ਰਿਹਾ ਕਿ ਅੱਜ ਕਿਹੜੀ ਸਿਆਸੀ ਜੰਗ ਹੈ ਜਿਹੜੀ ਕਿ ਲਗਾਤਾਰ ਚੱਲ ਰਹੀ ਹੈ, ਕਿਹੜੀ ਪਾਰਟੀ ਦੇ ਜ਼ਿਆਦਾ ਚਾਂਸ ਲੱਗ ਰਿਹਾ ਵੀ ਜਿੱਤ ਜੂਗੀ?
ਦੇਖੋ, ਮੈਨੂੰ ਲੱਗਦਾ ਇਹ ਸਿਆਸੀ ਜੰਗ ਤੋਂ ਜ਼ਿਆਦਾ ਤਾਂ ਇੱਥੇ ਇਸ ਟਾਈਮ ਮਾਹੌਲ ਇੱਦਾਂ ਬਣਿਆ ਹੋਇਆ ਕਿ ਸਿਰ ਧੜ ਦੀ ਬਾਜੀ ਲੱਗੀ ਹੋਈ ਆ। ਇੱਕ ਪਾਸੇ ਤਾਂ ਉਹ ਧਿਰਾਂ ਖੜ੍ਹੀਆਂ ਨੇ ਜਿਨ੍ਹਾਂ ਨੇ ਸਾਡੇ ਉੱਤੇ ਜ਼ੁਲਮ ਕੀਤੇ ਨੇ, ਸਾਡੇ ਹੱਕਾਂ ਨੂੰ ਮਾਰਿਆ ਹੈ, ਅਤੇ ਦੂਜੇ ਪਾਸੇ ਹੱਕ ਲੈਣ ਵਾਲੇ ਖੜ੍ਹੇ ਨੇ, ਸਿਰ ਦੇਣ ਵਾਲੇ ਖੜ੍ਹੇ ਨੇ। ਦੀਪ ਸਿੱਧੂ ਦਾ ਦਿਮਾਗ ਕਿੱਡਾ ਵੱਡਾ ਸੀ, ਕਿੱਡੇ ਲੈਵਲ ਦੀ ਉਹਦੀ ਗੱਲਬਾਤ ਹੁੰਦੀ ਸੀਗੀ, ਅਸੀਂ ਉਹ ਦਿਮਾਗ ਖੋਇਆ। ਸਿੱਧੂ ਮੂਸੇਵਾਲੇ ਦੇ ਅੱਜ ਮਾਤਾ ਪਿਤਾ ਨੂੰ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ, ਕਿਉਂਕਿ ਮੈਨੂੰ ਪਤਾ ਪੋਲੀਟੀਕਲ ਸਟਰਕਚਰ ਕਿਵੇਂ ਚੱਲਦਾ ਹੁੰਦਾ। ਸਿੱਧੂ ਜਾਣ ਤੋਂ ਪਹਿਲਾਂ ਬਾਪੂ ਜੀ ਨੂੰ ਕਹਿ ਕੇ ਗਿਆ ਸੀ ਕਿ ਹਾਂ ਬਾਪੂ ਜੀ ਤੁਸੀਂ ਆਓ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰ ਰਹੀ ਹਾਂ ਮੈਂ, ਕਿ ਬਾਪੂ ਜੀ ਨੂੰ ਕਹਿ ਕੇ ਗਿਆ ਸੀ ਬਾਪੂ ਜੀ ਆਓ, ਅਸੀਂ ਤੁਹਾਡੀ ਉਡੀਕ ਕਰ ਰਹੇ ਹਾਂ। SYL ਵਰਗੇ ਗਾਣੇ ਕੱਢੇ, ਵਾਰਾਂ ਕੱਢੀਆਂ ਉਹਨੇ। ਇਹ ਭਾਫ ਉਹਨਾਂ ਤੱਕ, ਦਿੱਲੀ ਵਾਲਿਆਂ ਤੱਕ ਪਹੁੰਚ ਗਈ ਸੀ ਅਤੇ ਉਹਨਾਂ ਨੇ ਸਾਡਾ ਇੱਕ ਵਧੀਆ ਜੋ ਦਿਮਾਗ ਨਾਲ ਚੱਲਣ ਵਾਲਾ ਨੌਜਵਾਨ ਸੀਗਾ ਉਹ ਸਾਡੇ ਤੋਂ ਖੋਹ ਲਿਆ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਰਗੇ ਦਿਮਾਗ ਨਾ ਆਪਾਂ ਖੋ ਦਈਏ। ਇਹਨਾਂ ਦੇ ਸਾਨੂੰ ਸਿਰ ਨਹੀਂ ਚਾਹੀਦੇ, ਸਿਰ ਸਾਨੂੰ ਬਹੁਤ ਮਿਲ ਗਏ ਸ਼ਹੀਦੀਆਂ ਦੇ ਸਿਰਾਂ ਦੇ, ਖੂਨਾਂ ਦੇ ਉੱਤੇ ਸਿਰਾਂ ਦੇ। ਅਸੀਂ ਅੱਜ ਬੈਠੇ ਹਾਂ, ਮਾਣ ਨਾਲ ਕਹਿੰਦੇ ਹਾਂ ਅਸੀਂ ਪੰਜਾਬੀ ਹਾਂ, ਅਸੀਂ ਸਿੱਖ ਹਾਂ।
ਤੁਸੀਂ ਪੰਥਕ ਸੀਟ ਦੀ ਗੱਲ ਕਰੀਏ ਤਾਂ ਅੰਮ੍ਰਿਤਪਾਲ ਨੂੰ ਲੈ ਕੇ ਗੱਲ ਕਰੀਏ ਤਾਂ ਅਕਾਲੀ ਦਲ ਕਹਿੰਦੇ ਆ ਕਿ ਉਹ ਤਾਂ ਇੱਕ ਬੰਦੀ ਸਿੱਖ ਨਹੀਂ ਹੈ।
ਕਿਉਂ ਨਹੀਂ ਹੈਗਾ ਜੀ?
ਉਹਨਾਂ ਨੇ ਕਿਹਾ ਕਿ ਪਹਿਲਾਂ ਉਹ ਜੀਨਾਂ ਪਾਉਂਦੇ ਸੀ, ਵਾਲ ਕਟਵਾਉਂਦੇ ਸੀ ਤੇ ਹੁਣ 1.5 ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਨੇ ਤੇ ਹੁਣ ਉਹ ਆਪਣੇ ਆਪ ਨੂੰ ਬੰਦੀ ਸਿੰਘ ਕਹਾ ਰਹੇ ਨੇ।
ਸਹਿਜਪਾਲ ਬਰਾੜ ਵਰਗਿਆਂ ਦੀ ਜੇ ਆਪਾਂ ਗੱਲ ਕਰ ਲਈਏ, ਕਾਂਗਰਸ ਦੇ ਸਪੋਕਸਮੈਨ ਸੀਗੇ ਉਹ ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਕੰਪੇਨ ਕਰਦੇ ਫਿਰਦੇ ਨੇ। ਉਹ ਉਹਨਾਂ ਦੀਆਂ ਨੀਤੀਆਂ ਨੂੰ ਦੇਖ ਕੇ ਅੱਕ ਕੇ ਹੱਥ ਜੋੜ ਕੇ ਆ ਗਏ ਨੇ। ਜਿਨ੍ਹਾਂ ਨੇ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਆਂ ਨੇ, ਕੀ ਉਹਨਾਂ ਨੇ ਸਹੀ ਮੁੱਲ ਮੋੜੇ ਨੇ ਦਸਤਾਰਾਂ ਦੇ? ਅੱਜ ਉਹ ਜਾ ਕੇ ਸੁਖਪਾਲ ਸਿੰਘ ਖਹਿਰੇ ਵਰਗੇ ਬਾਪੂ ਜੀ ਦੇ ਉਲਟ ਖੜ੍ਹੇ ਹੋ ਗਏ ਨੇ।
ਸਾਡਾ ਯੋਧਾ ਸਾਨੂੰ ਪਤਾ ਵੀ ਉਹ ਪਹਿਲਾਂ ਸਿਰੋਂ ਮੋਨਾ ਸੀ, ਪਰ ਆਇਆ ਕਿਸ ਕਿਸ ਜੌ ਜਲਾਲ ਨਾਲ ਉਹ ਆਇਆ, ਉਹਨੇ ਕੀ ਭਰਤਾ ਹੈ ਜਦ ਨੌਜਵਾਨਾਂ ਦੇ ਵਿੱਚ, ਜਿਹੜੇ ਇੱਕਦਮ ਨੌਜਵਾਨ ਉਹਦੇ ਪਿੱਛੇ ਹੋ ਕੇ ਤੁਰ ਪਏ।
ਨਾਲੇ ਕਹਿੰਦੇ ਕਿ ਉਹਦੇ RSS ਨਾਲ ਲਿੰਕ ਨੇ, BJP ਦੇ ਨਾਲ ਲਿੰਕ ਨੇ।
ਮੈਂ ਧੰਨਵਾਦ ਕਰਦੀ ਹਾਂ ਇਹੋ ਜਿਹੀਆਂ ਏਜੰਸੀਆਂ ਦਾ, ਜਿਵੇਂ RSS ਆਪਣਾ ਕੱਟੜ ਹੋ ਕੇ ਤੁਰ ਰਹੇ ਨੇ, ਹਿੰਦੂਵਾਦ ਨੂੰ ਵਧਾ ਰਹੇ ਨੇ। ਮੈਂ ਧੰਨਵਾਦ ਕਰਦੀ ਹਾਂ ਜੇ ਉਹਨਾਂ ਨੇ ਸਾਡੇ ਸਿੱਖਾਂ ਨੂੰ ਵੀ ਅਕਲ ਦੇਤੀ ਮਾੜੀ ਮੋਟੀ, ਇਹੋ ਜਿਹਾ ਬੰਦਾ ਸਾਡੇ ਵਿੱਚ ਭੇਜਤਾ ਕਿ ਸਾਡਿਆਂ ਨੂੰ ਵੀ ਅਕਲ ਆ ਗਈ, ਭਾਈ ਗੁਰੂ ਵਾਲੇ ਬਣ ਜਾਓ।
ਕਹਿੰਦੇ ਅੰਮ੍ਰਿਤਪਾਲ ਆਪਣੇ ਲਈ ਇਲੈਕਸ਼ਨ ਲੜ ਰਿਹਾ, ਨਾ ਕਿ ਲੋਕਾਂ ਦੇ ਲਈ। ਕਹਿੰਦੇ ਵੀ ਆਪਣੇ ਆਪ ਨੂੰ ਬਾਹਰ ਕਢਾਉਣ ਦੇ ਲਈ ਇਲੈਕਸ਼ਨ ਲੜ ਰਿਹਾ।
ਭਾਈ ਸਾਹਿਬ ਜਦੋਂ ਆਏ ਸੀ ਮੋਨੇ ਸੀਗੇ, ਸਿਰ ਤੇ ਦਸਤਾਰ ਸਜਾ ਕੇ ਕੁੜਤੇ ਪਜਾਮੇ ਦੇ ਵਿੱਚ ਆਏ ਸੀਗੇ। ਰੱਬ ਨੇ ਮਿਹਰ ਕੀਤੀ ਆ, ਬਖਸ਼ਿਸ਼ ਕੀਤੀ ਆ ਅਕਾਲ ਪੁਰਖ ਨੇ ਕਿ ਉਹਨਾਂ ਦੀ ਦਸਤਾਰਬੰਦੀ ਹੋਈ। ਉਹ ਤਾਂ ਇਹ ਵੀ ਨਹੀਂ ਸੀ ਮਨ 'ਚ ਚਾਅ ਲੱਗਿਆ ਵੀ ਮੈਂ ਦਸਤਾਰਬੰਦੀ ਕਰਾਉਂਗਾ ਜਾ ਕੇ ਜੀ। ਇਹ ਵੀ ਸਾਰਿਆਂ ਨੂੰ ਪਤਾ ਕਿ ਇੱਕ ਪਾਰਟੀ ਨੇ ਉਹਨਾਂ ਨੂੰ ਟਿਕਟ ਦੇਣ ਦੀ ਕੋਸ਼ਿਸ਼ ਵੀ ਕੀਤੀ ਵੀ ਤੁਸੀਂ ਆਓ, ਸਵਾਗਤ ਕੀਤਾ, ਪਰ ਉਹ ਕਹਿੰਦੇ ਵੀ ਨਹੀਂ ਜੀ, ਮੈਂ ਲੜਨਾ ਨਹੀਂ ਚਾਹੁੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਇਲੈਕਸ਼ਨ ਨੇ, VOTING ਜਾਰੀ ਹੈ ਤੇ ਉੱਥੇ ਹੀ ਅੱਜ ਸਾਡੇ ਨਾਲ ਜੁੜੇ ਨੇ ਗੁਰਵਿੰਦਰ ਸਿੰਘ ਖੇੜੀ ਵਾਲੇ ਬਾਬੇ ਦੀ ਧਰਮ ਪਤਨੀ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡਾ, ਤੁਸੀਂ ਸਾਡੀ ਆਵਾਜ਼ ਸਾਰੀ ਆਵਾਮ ਤੱਕ ਪਹੁੰਚਾਉਂਦੇ ਹੋ, ਸਾਨੂੰ ਆਪਣਾ ਵਕਤ ਦਿੰਦੇ ਹੋ, ਇੰਨਾ ਕੀਮਤੀ ਵਕਤ ਦਿੰਦੇ ਹੋ। ਧੰਨਵਾਦ ਤੁਹਾਡਾ ਤੁਹਾਡੀ ਸਰਵਿਸਿਜ਼ ਲਈ।
ਦੀ ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਜਿਵੇਂ ਅੱਜ ਦੱਸਿਆ ਜਾ ਰਿਹਾ ਕਿ ਵੀ VOTING ਆ ਪੂਰੇ ਪੰਜਾਬ 'ਚ, ਕਿੱਦਾਂ ਦਾ ਲੱਗ ਰਿਹਾ ਕਿ ਅੱਜ ਕਿਹੜੀ ਸਿਆਸੀ ਜੰਗ ਹੈ ਜਿਹੜੀ ਕਿ ਲਗਾਤਾਰ ਚੱਲ ਰਹੀ ਹੈ, ਕਿਹੜੀ ਪਾਰਟੀ ਦੇ ਜ਼ਿਆਦਾ ਚਾਂਸ ਲੱਗ ਰਿਹਾ ਵੀ ਜਿੱਤ ਜੂਗੀ?
ਦੇਖੋ, ਮੈਨੂੰ ਲੱਗਦਾ ਇਹ ਸਿਆਸੀ ਜੰਗ ਤੋਂ ਜ਼ਿਆਦਾ ਤਾਂ ਇੱਥੇ ਇਸ ਟਾਈਮ ਮਾਹੌਲ ਇੱਦਾਂ ਬਣਿਆ ਹੋਇਆ ਕਿ ਸਿਰ ਧੜ ਦੀ ਬਾਜੀ ਲੱਗੀ ਹੋਈ ਆ, ਕਿਉਂਕਿ ਇੱਕ ਪਾਸੇ ਤਾਂ ਉਹ ਧਿਰਾਂ ਖੜ੍ਹੀਆਂ ਨੇ ਜਿਨ੍ਹਾਂ ਨੇ ਸਾਡੇ ਉੱਤੇ ਜ਼ੁਲਮ ਕੀਤੇ ਨੇ, ਸਾਡੇ ਹੱਕਾਂ ਨੂੰ ਮਾਰਿਆ ਹੈ, ਅਤੇ ਦੂਜੇ ਪਾਸੇ ਹੱਕ ਲੈਣ ਵਾਲੇ ਖੜ੍ਹੇ ਨੇ, ਸਿਰ ਦੇਣ ਵਾਲੇ ਖੜ੍ਹੇ ਨੇ।
ਜੀ।
ਸੋ ਸਿਰ ਧੜ ਦੀ ਬਾਜੀ ਲੱਗੀ ਹੋਈ ਆ। ਪਰ ਇੱਕ ਮੈਂ ਬੇਨਤੀ ਪਹਿਲਾਂ ਵੀ ਕਿਸੇ ਨਿਊਜ਼ ਚੈਨਲ ਤੋਂ ਕੀਤੀ ਸੀਗੀ ਕਿ ਆਪਣੀ ਸੰਗਤ ਨੂੰ ਕਿ ਸਿਰ ਅਸੀਂ ਪਹਿਲਾਂ ਬਹੁਤ ਲੈ ਲਏ, ਜੇ ਸਿਰ ਦਿੱਤੇ ਨੇ ਨਾ ਸਾਡੇ ਯੋਧਿਆਂ ਨੇ, ਸ਼ਹੀਦੀਆਂ ਦਿੱਤੀਆਂ ਨੇ, ਤਾਂ ਸਾਡੇ ਸਿਰਾਂ ਦੇ ਉੱਤੇ ਅੱਜ ਚੁੰਨੀਆਂ ਨੇ, ਸਾਡੇ ਨਾਵਾਂ ਦੇ ਪਿੱਛੇ ਕੌਰ ਸਿੰਘ ਲੱਗਦਾ, ਅਸੀਂ ਮਾਣ ਨਾਲ ਕਹਿੰਦੇ ਹਾਂ ਅਸੀਂ ਪੰਜਾਬ ਦੇ ਜਾਏ ਹਾਂ, ਹੈ ਨਾ। ਪਰ ਹੁਣ ਸਾਨੂੰ ਇਸ ਵਕਤ ਇਹ ਮਾਹੌਲ ਬਣਿਆ ਕਿ ਸਾਨੂੰ ਲੋੜ ਹੈ, ਜ਼ਰੂਰਤ ਹੈ ਦਿਮਾਗ ਦੀ।
ਕਿਉਂਕਿ ਅਸੀਂ ਆਪਣਾ ਦਿਮਾਗ ਪਹਿਲਾਂ ਸਾਰਿਆਂ ਨੇ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਜੀ ਹੁੰਦੀ, ਪ੍ਰਤੱਖ ਦੇਖਿਆ ਵੀ ਦੀਪ ਸਿੱਧੂ ਦਾ ਦਿਮਾਗ ਕਿੱਡਾ ਵੱਡਾ ਸੀ, ਕਿੱਡੇ ਲੈਵਲ ਦੀ ਉਹਦੀ ਗੱਲਬਾਤ ਹੁੰਦੀ ਸੀਗੀ, ਅਸੀਂ ਉਹ ਦਿਮਾਗ ਖੋਇਆ। ਸਿੱਧੂ ਮੂਸੇਵਾਲੇ ਦੇ ਅੱਜ ਮਾਤਾ ਪਿਤਾ ਨੂੰ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ, ਕਿਉਂਕਿ ਮੈਨੂੰ ਪਤਾ ਪੋਲੀਟੀਕਲ ਸਟਰਕਚਰ ਕਿਵੇਂ ਚੱਲਦਾ ਹੁੰਦਾ। ਉਹ ਜੇ ਜਿਹੜੀਆਂ ਸਿਆਸੀ ਧਿਰਾਂ ਨੇ, ਜਿਹੜੇ ਤਕੜੇ ਲੋਕ ਨੇ, ਜੇ ਉਹ ਦੇਖ ਲੈਣ ਵੀ ਹਾਂ ਆਹ ਬੰਦੇ ਦੀ ਜ਼ਿਆਦਾ ਚੜ੍ਹਾਈ ਹੈ, ਇਹਦੀ ਜ਼ਿਆਦਾ ਦੁਨੀਆ ਗੱਲ ਸੁਣਦੀ ਆ, ਹੈ ਨਾ, ਸੋ ਉਹਨਾਂ ਦੇ ਪਰਿਵਾਰਾਂ ਨੂੰ ਅਤੇ ਉਹ ਬੰਦਿਆਂ ਨੂੰ ਪਹਿਲਾਂ ਇਹ ਸਿਆਸੀ ਧਿਰਾਂ ਦੱਬਦੀਆਂ ਨੇ। ਸੋ ਅੱਜ ਮੈਂ ਉਹਨਾਂ ਦੇ ਪਰਿਵਾਰ ਕਿੱਧਰ ਜਾ ਰਹੇ ਨੇ ਇਹ ਗੱਲ ਨਹੀਂ ਕਰੂੰਗੀ, ਪਰ ਹਾਂ ਸਿੱਧੂ ਨੇ ਕੀ ਕੀਤਾ ਇਹ ਗੱਲ ਜ਼ਰੂਰ ਕਰੂੰਗੀ। ਸਿੱਧੂ ਜਾਣ ਤੋਂ ਪਹਿਲਾਂ ਬਾਪੂ ਜੀ ਨੂੰ ਕਹਿ ਕੇ ਗਿਆ ਸੀ ਕਿ ਹਾਂ ਬਾਪੂ ਜੀ ਤੁਸੀਂ ਆਓ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰ ਰਹੀ ਹਾਂ ਮੈਂ, ਕਿ ਬਾਪੂ ਜੀ ਨੂੰ ਕਹਿ ਕੇ ਗਿਆ ਸੀ ਬਾਪੂ ਜੀ ਆਓ, ਅਸੀਂ ਤੁਹਾਡੀ ਉਡੀਕ ਕਰ ਰਹੇ ਹਾਂ। SYL ਵਰਗੇ ਗਾਣੇ ਕੱਢੇ, ਵਾਰਾਂ ਕੱਢੀਆਂ ਉਹਨੇ। ਸੋ ਇਹ ਭਾਫ ਉਹਨਾਂ ਤੱਕ, ਦਿੱਲੀ ਵਾਲਿਆਂ ਤੱਕ ਪਹੁੰਚ ਗਈ ਸੀ ਅਤੇ ਉਹਨਾਂ ਨੇ ਸਾਡਾ ਇੱਕ ਵਧੀਆ ਜੋ ਦਿਮਾਗ ਨਾਲ ਚੱਲਣ ਵਾਲਾ ਨੌਜਵਾਨ ਸੀਗਾ ਉਹ ਸਾਡੇ ਤੋਂ ਖੋਹ ਲਿਆ। ਦੀਪ ਸਿੱਧੂ ਸਾਡੇ ਤੋਂ ਖੋਹ ਲਿਆ, ਸਾਡੇ ਤੋਂ ਖੇਡਾਂ, ਸਾਡੇ ਤੋਂ ਲਿਖਾਰੀ, ਬਹੁਤ ਚੰਗੇ ਲਿਖਾਰੀ ਖੋਹ ਲਏ। ਸੋ ਅੱਜ ਮੈਂ ਕਹਿੰਦੀ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਰਗੇ ਦਿਮਾਗ ਨਾ ਆਪਾਂ ਖੋ ਦਈਏ। ਇਹਨਾਂ ਦੇ ਸਾਨੂੰ ਸਿਰ ਨਹੀਂ ਚਾਹੀਦੇ, ਸਿਰ ਸਾਨੂੰ ਬਹੁਤ ਮਿਲ ਗਏ ਸ਼ਹੀਦੀਆਂ ਦੇ ਸਿਰਾਂ ਦੇ, ਖੂਨਾਂ ਦੇ ਉੱਤੇ ਸਿਰਾਂ ਦੇ ਅਸੀਂ ਅੱਜ ਬੈਠੇ ਹਾਂ, ਮਾਣ ਨਾਲ ਕਹਿੰਦੇ ਹਾਂ ਅਸੀਂ ਪੰਜਾਬੀ ਹਾਂ, ਅਸੀਂ ਸਿੱਖ ਹਾਂ, ਅਸੀਂ ਪੰਜਾਬ ਦੇ ਹਿੰਦੂ ਹਾਂ, ਅਸੀਂ ਪੰਜਾਬ ਦੇ ਮੁਸਲਮਾਨ ਹਾਂ, ਅਸੀਂ ਮਾਣ ਨਾਲ ਇਹ ਗੱਲਾਂ ਕਰਦੇ ਹਾਂ। ਪਰ ਸਾਨੂੰ ਅੱਜ ਸਿਰ ਦੀ ਨਹੀਂ, ਸਾਨੂੰ ਅੱਜ ਦਿਮਾਗ ਦੀ ਲੋੜ ਆ, ਜਿਹੜਾ ਕਿ ਮੈਨੂੰ ਲੱਗਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਅੰਦਰ ਹੈ। ਇਹਨਾਂ ਦੇ ਜਿਵੇਂ ਪਾਰਟੀ ਦੇ ਮੈਂ ਨਾਮ ਲਵਾਂ, ਜਿਹੜੇ ਕੈਂਡੀਡੇਟਸ ਸਭ ਤੋਂ ਜ਼ਿਆਦਾ ਜਿਨ੍ਹਾਂ ਦੀ ਮੈਨੂੰ ਲੱਗਦਾ ਵੀ ਲੋੜ ਹੈਗੀ MP, ਜੇ ਉਹ ਬਣਨ, ਹੈ ਨਾ, ਪਾਰਲੀਮੈਂਟ ਦੇ ਵਿੱਚ ਜਾਣ, ਤਾਂ ਉਹ ਆਪਣਾ ਪੰਜਾਬ ਹੈ, ਪੰਜਾਬ ਦੀ ਰਾਜਨੀਤੀ ਆ, ਉਹਨੂੰ ਬਦਲ ਸਕਦੇ ਨੇ। ਕੌਣ ਨੇ? ਮਹਿੰਦਰਪਾਲ ਸਿੰਘ ਜੀ, ਜਿਨ੍ਹਾਂ ਨੂੰ ਮੈਂ ਬੈਠ ਕੇ ਸੁਣਿਆ ਕਿਸ ਲੈਵਲ ਦੀ ਉਹ ਗੱਲ ਕਰਦੇ ਨੇ, ਹਿਸਟਰੀ ਕਿੱਥੋਂ ਤੱਕ ਹਿਸਟਰੀ ਦੀ ਉਹ ਸੂਝ ਰੱਖਦੇ ਨੇ। ਪ੍ਰੋਫੈਸਰ ਮਹਿੰਦਰਪਾਲ ਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ, ਸਰਬਜੀਤ ਸਿੰਘ ਖਾਲਸਾ ਜੀ ਦੀ ਸਾਨੂੰ ਤਾਂ ਉਹਨਾਂ ਦੇ ਅੱਗੇ ਅਹਿਸਾਨ ਮੰਨਣਾ ਚਾਹੀਦਾ ਉਹਨਾਂ ਦਾ ਵੀ ਉਹ ਇਹੋ ਜਿਹੀਆਂ ਗਰਮੀ ਦੇ ਵਿੱਚ, ਇਹੋ ਜਿਹੀਆਂ ਲੋਆਂ ਦੇ ਵਿੱਚ ਜਿੱਥੇ ਅੱਗ ਵਰ ਰਹੀ ਹੈ, ਉਹ ਸਾਡੇ ਲਈ ਸੜਕਾਂ 'ਤੇ ਉਤਰੇ ਹੋਏ ਨੇ। ਨਹੀਂ ਉਹਨਾਂ ਨੂੰ ਕੀ ਫਰਕ ਪੈਂਦਾ, ਹੈ ਨਾ, ਉਹ ਨਾ ਵੀ ਆਉਂਦੇ, ਕਿਉਂਕਿ ਪਹਿਲਾਂ ਹੀ ਨਹੀਂ ਕੌਮ ਨੇ ਕਦੇ ਤਾਂ ਉਹਨਾਂ ਨੂੰ ਪੁੱਛਿਆ ਹੈਗਾ। ਜਦੋਂ ਉਹਨਾਂ ਦੇ ਪਰਿਵਾਰ ਸ਼ਹੀਦ ਹੋਏ ਨੇ, ਕੌਮ ਨੇ ਕਦੋਂ ਉਹਨਾਂ ਨੂੰ ਪੁੱਛ ਲਿਆ ਜਾ ਕੇ? ਸੋ ਉੱਦਾਂ ਹੀ ਉਹ ਬੈਠੇ ਰਹਿੰਦੇ, ਪਰ ਉਹ ਅੱਜ ਫੇਰ ਕੌਮ ਲਈ ਖੜ੍ਹੇ ਹੋਏ ਨੇ। ਸਾਡਾ ਹੱਕ ਬਣਦਾ ਵੀ ਆਪਾਂ ਉਹਨਾਂ ਦਾ ਅਹਿਸਾਨ ਮੰਨੀਏ, ਇਹੋ ਜਿਹੀਆਂ ਰੂਹਾਂ ਨੂੰ ਜਿਤਾਈਏ।
ਤੁਸੀਂ ਪੰਥਕ ਸੀਟ ਦੀ ਗੱਲ ਕਰੀਏ ਤਾਂ ਅੰਮ੍ਰਿਤਪਾਲ ਨੂੰ ਲੈ ਕੇ ਗੱਲ ਕਰੀਏ ਤਾਂ ਅਕਾਲੀ ਦਲ ਕਹਿੰਦੇ ਆ ਕਿ ਉਹ ਤਾਂ ਇੱਕ ਬੰਦੀ ਸਿੱਖ ਨਹੀਂ ਹੈ।
ਕਿਉਂ ਨਹੀਂ ਹੈਗਾ ਜੀ?
ਉਹਨਾਂ ਨੇ ਕਿਹਾ ਕਿ ਪਹਿਲਾਂ ਉਹ ਜੀਨਾਂ ਪਾਉਂਦੇ ਸੀ, ਵਾਲ ਕਟਵਾਉਂਦੇ ਸੀ ਤੇ ਹੁਣ 1.5 ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਨੇ ਤੇ ਹੁਣ ਉਹ ਆਪਣੇ ਆਪ ਨੂੰ ਬੰਦੀ ਸਿੰਘ ਕਹਾ ਰਹੇ ਨੇ।
ਮੈਂ ਕਿੰਨਿਆਂ ਕੁ ਦੀ ਐਗਜ਼ਾਮਪਲਸ ਦੇਵਾਂ ਵੀ ਜਿਹੜੇ ਪਹਿਲਾਂ ਸਿਰੋਂ ਮੋਨੇ ਘੋਨੇ ਸੀ, ਬਹੁਤ ਸਾਡੇ ਸ਼ਹੀਦ ਵੀ ਇੱਦਾਂ ਦੇ ਹੋਏ ਨੇ, ਠੀਕ ਹੈ। ਅਤੇ ਅੱਜ ਕੱਲ੍ਹ ਦੀ ਨੌਜਵਾਨ ਜਿਹੜੀ ਪੀੜ੍ਹੀ ਹੈ, ਸਹਿਜਪਾਲ ਬਰਾੜ ਵਰਗਿਆਂ ਦੀ ਜੇ ਆਪਾਂ ਗੱਲ ਕਰ ਲਈਏ, ਕਾਂਗਰਸ ਦੇ ਸਪੋਕਸਮੈਨ ਸੀਗੇ ਉਹ ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਕੰਪੇਨ ਕਰਦੇ ਫਿਰਦੇ ਨੇ। ਉਹ ਉਹਨਾਂ ਦੀਆਂ ਨੀਤੀਆਂ ਨੂੰ ਦੇਖ ਕੇ ਅੱਕ ਕੇ ਹੱਥ ਜੋੜ ਕੇ ਆ ਗਏ ਨੇ। ਅਤੇ ਜੇ ਗੱਲ ਕਰੀਏ ਆਪਾਂ ਇੱਥੇ ਹੀ ਪੱਗਾਂ ਵਾਲਿਆਂ ਦੀ, ਜਿਨ੍ਹਾਂ ਨੇ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਆਂ ਨੇ, ਕੀ ਉਹਨਾਂ ਨੇ ਸਹੀ ਮੁੱਲ ਮੋੜੇ ਨੇ ਦਸਤਾਰਾਂ ਦੇ? ਅੱਜ ਉਹ ਜਾ ਕੇ ਸੁਖਪਾਲ ਸਿੰਘ ਖਹਿਰੇ ਵਰਗੇ ਬਾਪੂ ਜੀ ਦੇ ਉਲਟ ਖੜ੍ਹੇ ਹੋ ਗਏ ਨੇ। ਮੰਨ ਲੈਂਦੇ ਹਾਂ ਵੀ ਉਹਨਾਂ ਨੇ ਪਿੱਛੇ ਜੇ ਸਾਡੇ ਹੱਕ ਦੀ ਗੱਲ ਕੀਤੀ ਸੀ, ਪਰ ਕੀ ਉਹ ਸਾਡੀ ਸਿੰਪਥੀ ਲੈਣ ਲਈ ਵੀ ਹਾਂ ਅੱਗੇ ਜਾ ਕੇ ਅਸੀਂ ਇਹਨਾਂ ਦੀ ਪਿੱਠ 'ਚ ਛੁਰਾ ਮਾਰਾਂਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਉਲਟ ਖੜ੍ਹ ਕੇ? ਇਹੋ ਜਿਹੀਆਂ ਪੱਗਾਂ ਤੋਂ ਅਸੀਂ ਕੀ ਕਰਾਉਣਾ? ਸਾਡਾ ਯੋਧਾ ਸਾਨੂੰ ਪਤਾ ਵੀ ਉਹ ਪਹਿਲਾਂ ਸਿਰੋਂ ਮੋਨਾ ਸੀ, ਪਰ ਆਇਆ ਕਿਸ ਕਿਸ ਜੌ ਜਲਾਲ ਨਾਲ ਉਹ ਆਇਆ, ਉਹਨੇ ਕੀ ਭਰਤਾ ਇਹੋ ਜਿਹਾ ਨੌਜਵਾਨਾਂ ਦੇ ਵਿੱਚ ਜਿਹੜੇ ਇੱਕਦਮ ਨੌਜਵਾਨ ਉਹਦੇ ਪਿੱਛੇ ਹੋ ਕੇ ਤੁਰ ਪਏ। ਜੇ ਉਹ ਸੱਚਾ ਸੀ, ਉਹ ਬੋਲਦਾ ਸੀ ਸੱਚੇ ਦਿਲੋਂ, ਤਾਂ ਉਹਦੀ ਗੱਲ ਨੌਜਵਾਨਾਂ ਤੱਕ ਪਹੁੰਚੀ ਆ। ਦੇਖੋ ਲੀਡਰ ਕੀ ਕਰਦੇ ਨੇ, ਲੀਡਰ ਦਿਮਾਗ ਤੋਂ ਬੋਲਦੇ ਨੇ, ਠੀਕ ਹੈ। ਜਿਵੇਂ ਆਪਾਂ ਕਹਿ ਲਈਏ ਵੀ ਆਹ ਜਿਹੜਾ ਭਗਵੰਤ ਮਾਨ ਚੁਟਕਲੇ ਬਣਾਉਂਦਾ ਹੈ ਨਾ, ਉਹ ਦਿਮਾਗ ਤੋਂ ਬਣਾ ਕੇ ਉੱਦਾਂ ਦੀ ਗੱਲ ਕਰਦਾ ਅਤੇ ਉਹਦੀ ਗੱਲ ਮੈਂ ਕਹਿੰਦੀ ਹਾਂ ਵੀ ਪ੍ਰਚਲਿਤ ਹੁੰਦੀ ਆ ਸਭ ਤੋਂ ਜ਼ਿਆਦਾ ਵੱਧ, ਹੈ ਨਾ, ਸਭ ਤੋਂ ਜ਼ਿਆਦਾ ਉਹਦੀ ਗੱਲ ਪ੍ਰਚਲਿਤ ਹੁੰਦੀ ਆ, ਪਰ ਉਹ 2-4 ਦਿਨ ਹੀ ਰਹਿੰਦੀ ਆ। ਉਹ ਰਹਿੰਦੀ ਵੀ ਦਿਮਾਗਾਂ ਦੇ ਵਿੱਚ ਆ। ਲੋਕ ਆਮ ਘਰਾਂ ਦੇ ਵਿੱਚ ਬੈਠੇ ਉਹਦੇ ਚੁਟਕਲੇ ਸੁਣਾ ਦਿੰਦੇ ਨੇ ਇੱਕ ਦੂਜੇ ਨੂੰ, ਪਰ ਜਿਹੜੀ ਦਿਲ ਤੋਂ ਆਈ ਗੱਲ ਹੈ ਨਾ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਦਿਲ ਤੋਂ ਗੱਲ ਕੀਤੀ ਆ, ਉਹ ਲੋਕਾਂ ਦੇ ਦਿਲਾਂ 'ਚ ਜਾ ਕੇ ਵੱਜੀ ਆ, ਤਾਂ ਹੀ ਅੱਜ ਨੌਜਵਾਨੀ ਉਹਦੇ ਪਿੱਛੇ ਆ, ਨੌਜਵਾਨਾਂ ਦੀਆਂ ਮਾਵਾਂ ਉਹਨਾਂ ਦੇ ਪਿੱਛੇ ਨੇ। ਸਭ ਤੋਂ ਵੱਡੀ ਗੱਲ ਇਹ ਆ, ਮੈਂ ਕਹਿੰਦੀ ਹਾਂ ਵੀ ਇੱਕ ਲੇਡੀ ਆ ਜਿਹੜੀ ਸੰਸਾਰ ਨੂੰ ਸਿਰਜ ਦਿੰਦੀ ਆ, ਨਵਾਂ ਰੂਪ ਦਿੰਦੀ ਹੈ, ਅਤੇ ਮੈਨੂੰ ਲੱਗਦਾ ਜਿੱਥੇ ਫਿਰ ਉਹ ਮਾਵਾਂ ਦਾ ਆਸ਼ੀਰਵਾਦ ਭਾਈ ਸਾਹਿਬ ਦੇ ਨਾਲ ਆ, ਫਿਰ ਭਾਈ ਸਾਹਿਬ ਤਾਂ ਮੈਨੂੰ ਲੱਗਦਾ ਚੜ੍ਹਦੀ ਕਲਾ ਕਰਕੇ ਹੀ ਜਾਣਗੇ।
ਨਾਲੇ ਕਹਿੰਦੇ ਕਿ ਉਹਦੇ ਆਰਐਸਐਸ ਨਾਲ ਲਿੰਕ ਨੇ, ਬੀਜੇਪੀ ਦੇ ਨਾਲ ਲਿੰਕ ਨੇ।
ਮੈਂ ਧੰਨਵਾਦ ਕਰਦੀ ਹਾਂ ਇਹੋ ਜਿਹੀਆਂ ਏਜੰਸੀਆਂ ਦਾ, ਜਿਵੇਂ RSS ਆਪਣਾ ਕੱਟੜ ਹੋ ਕੇ ਤੁਰ ਰਹੇ ਨੇ, ਹਿੰਦੂਵਾਦ ਨੂੰ ਵਧਾ ਰਹੇ ਨੇ। ਮੈਂ ਧੰਨਵਾਦ ਕਰਦੀ ਹਾਂ ਜੇ ਉਹਨਾਂ ਨੇ ਸਾਡੇ ਸਿੱਖਾਂ ਨੂੰ ਵੀ ਅਕਲ ਦੇਤੀ ਮਾੜੀ ਮੋਟੀ, ਇਹੋ ਜਿਹਾ ਬੰਦਾ ਸਾਡੇ ਵਿੱਚ ਭੇਜਤਾ ਕਿ ਸਾਡਿਆਂ ਨੂੰ ਵੀ ਅਕਲ ਆ ਗਈ, ਭਾਈ ਗੁਰੂ ਵਾਲੇ ਬਣ ਜਾਓ। ਇਹੋ ਜਿਹੇ ਹੋਰ 2-4 ਭੇਜ ਦਿਓ, ਸਾਡਾ ਪੰਜਾਬ ਬਚ ਜੂਗਾ। ਸਾਡੇ ਪੰਜਾਬ ਦਾ ਜੋ ਰੂਹ, ਜਿਹੜੀ ਪਹਿਲਾਂ ਵਾਲੀ ਰੂਹ ਸੀਗੀ, ਜਿਹੜੀ ਕਿਤੇ ਅੱਜ ਕੱਲ੍ਹ ਮੁਰਝਾਈ ਹੋਈ ਦਿਖਦੀ ਸੀ, ਉਹ ਦੁਬਾਰਾ ਖਿਲ ਜੂਗੀ। ਸੋ ਮੈਂ ਧੰਨਵਾਦ ਕਰਦੀ ਹਾਂ ਇਹੋ ਜਿਹੀਆਂ ਏਜੰਸੀਆਂ ਦਾ ਕਿ ਉਹ ਇੱਦਾਂ ਦੇ ਬੰਦੇ ਭੇਜਦੇ ਨੇ, 2-4 ਹੋਰ ਭੇਜੋ ਜੀ, ਸਾਡਾ ਤਾਂ ਪੰਜਾਬ ਬਚ ਜੂਗਾ, ਅਸੀਂ ਖੁਸ਼ ਹਾਂ। ਤੁਸੀਂ ਆਪਦਾ ਜਿਵੇਂ ਚਲਾਉਣਾ, ਜੋ ਕੱਟੜਪਨ ਲੈ ਕੇ ਆਉਣਾ, ਜਿਵੇਂ ਕਰਨਾ ਤੁਸੀਂ ਕਰੋ, ਪਰ ਸਾਡੇ ਪੰਜਾਬ ਨੂੰ ਖੁਸ਼ ਰਹਿਣ ਦਿਓ ਅਤੇ ਇੱਦਾਂ ਦੇ ਭੇਜਦੇ ਰਹੋ, ਸਾਨੂੰ ਕਬੂਲ ਨੇ।
ਤੁਹਾਨੂੰ ਲੱਗਦਾ ਹੈ ਕਿ ਫਿਰ ਭਾਈ ਅੰਮ੍ਰਿਤਪਾਲ ਵਿਰਸਾ ਸਿੰਘ ਵਲਟੋਹਾ ਨੂੰ ਟੱਕਰ ਦੇਣਗੇ ਤੇ ਉਰੇ ਜੰਗ ਦੇ ਵਿੱਚ ਫਤਿਹ ਕਰਨਗੇ?
ਟੱਕਰ ਮੈਨੂੰ ਲੱਗਦਾ ਜੀ, ਟੱਕਰ ਦੀ ਆਪਾਂ ਗੱਲ ਹੀ ਨਾ ਕਰੀਏ, ਟੱਕਰ ਮੈਨੂੰ ਲੱਗਦਾ ਵੀ ਹੈ ਹੀ ਨਹੀਂ, ਕਿਉਂਕਿ ਵਲਟੋਹਾ ਸਾਹਿਬ ਨੂੰ ਇਹ ਸਾਰੀ ਸੰਗਤ ਸਮਝ ਚੁੱਕੀ ਆ ਵੀ ਆਪਾਂ ਲੀਡਰਾਂ ਨੂੰ ਮੌਕੇ ਪਹਿਲਾਂ ਬਹੁਤ ਦੇਤੇ, ਹੁਣ ਆਪਾਂ ਆਪਣੇ ਬੱਚੇ ਨੂੰ ਮੌਕਾ ਦੇਣਾ, ਕਿਉਂਕਿ ਉਹ ਸਿਰਫ ਇੱਕ ਮਾਂ ਦਾ ਪੁੱਤ ਨਹੀਂ ਰਿਹਾ, ਅੱਜ ਲੱਖਾਂ ਮਾਵਾਂ ਉਹਦੇ ਪਿੱਛੇ ਨੇ, ਕਿਉਂਕਿ ਉਹਨਾਂ ਨੂੰ ਪਤਾ ਜੇ ਉਹ ਪੁੱਤ ਬਚੂਗਾ ਤਾਂ ਉਹਨਾਂ ਦੇ ਪੁੱਤ ਬਚਣਗੇ ਜਿਹੜੀਆਂ ਮਾਵਾਂ ਉਹਨਾਂ ਦੇ ਪਿੱਛੇ ਖੜ੍ਹੀਆਂ ਨੇ। ਸੋ ਟੱਕਰ ਮੈਨੂੰ ਲੱਗਦੀ ਨਹੀਂ ਹੈਗੀ, ਪਰ ਠੀਕ ਹੈ, ਜੇ ਆਪਾਂ ਪੋਲੀਟੀਕਲੀ ਗੱਲ ਕਰੀਏ ਤਾਂ ਦੇ ਸਕਦੇ ਨੇ ਟੱਕਰ, ਟੱਕਰ ਦੇ ਕੇ ਵੀ ਜਿੱਤਣਗੇ ਜੀ।
ਕਹਿੰਦੇ ਅੰਮ੍ਰਿਤਪਾਲ ਆਪਣੇ ਲਈ ਇਲੈਕਸ਼ਨ ਲੜ ਰਿਹਾ, ਨਾ ਕਿ ਲੋਕਾਂ ਦੇ ਲਈ। ਕਹਿੰਦੇ ਵੀ ਆਪਣੇ ਆਪ ਨੂੰ ਬਾਹਰ ਕਢਾਉਣ ਦੇ ਲਈ ਇਲੈਕਸ਼ਨ ਲੜ ਰਹੇ ਆ।
ਦੇਖੋ, ਇਹ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਭਾਈ ਸਾਹਿਬ ਜਦੋਂ ਆਏ ਸੀ ਮੋਨੇ ਸੀਗੇ, ਸਿਰ ਤੇ ਦਸਤਾਰ ਸਜਾ ਕੇ ਕੁੜਤੇ ਪਜਾਮੇ ਦੇ ਵਿੱਚ ਆਏ ਸੀਗੇ। ਰੱਬ ਨੇ ਮਿਹਰ ਕੀਤੀ ਆ, ਬਖਸ਼ਿਸ਼ ਕੀਤੀ ਆ ਅਕਾਲ ਪੁਰਖ ਨੇ ਕਿ ਉਹਨਾਂ ਦੀ ਦਸਤਾਰਬੰਦੀ ਹੋਈ। ਉਹ ਤਾਂ ਇਹ ਵੀ ਨਹੀਂ ਸੀ ਮਨ 'ਚ ਚਾਅ ਲੈ ਕੇ ਵੀ ਮੈਂ ਦਸਤਾਰਬੰਦੀ ਕਰਾਉਂਗਾ ਜਾ ਕੇ ਜੀ, ਹੈ ਨਾ? ਉਹਨਾਂ ਦੀ ਕੋਈ ਪਲੈਨਿੰਗ ਹੈ ਹੀ ਨਹੀਂ ਸੀ। ਉਹਨਾਂ ਦੇ ਮੂੰਹੋਂ ਨਿਕਲ ਗਿਆ ਕਿ ਅਸੀਂ ਅੰਮ੍ਰਿਤ ਛਕਣਾ, ਅਸੀਂ ਗੁਰੂ ਵਾਲੇ ਬਣਨਾ, ਉਹ ਬਣ ਗਏ। ਸੋ ਅੱਗੇ ਤਾਂ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਨਾ। ਅਤੇ ਇਹ ਵੀ ਸਾਰਿਆਂ ਨੂੰ ਪਤਾ ਕਿ ਇੱਕ ਪਾਰਟੀ ਨੇ ਉਹਨਾਂ ਨੂੰ ਟਿਕਟ ਦੇਣ ਦੀ ਕੋਸ਼ਿਸ਼ ਵੀ ਕੀਤੀ ਵੀ ਤੁਸੀਂ ਆਓ, ਸਵਾਗਤ ਕੀਤਾ, ਪਰ ਉਹ ਕਹਿੰਦੇ ਵੀ ਨਹੀਂ ਜੀ, ਮੈਂ ਲੜਨਾ ਨਹੀਂ ਚਾਹੁੰਦਾ। ਫਿਰ ਅਸੀਂ ਸਾਰਿਆਂ ਨੂੰ ਸੰਗਤ ਨੇ ਇਕੱਠੇ ਹੋ ਕੇ ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕੀਤੀ ਹੈ, ਉਹਨਾਂ ਨੂੰ ਦੱਸਿਆ ਵੀ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਪੰਜ ਪਿਆਰਿਆਂ ਦਾ ਹੁਕਮ ਨਹੀਂ ਸੀ ਨਾ ਮੋੜਦੇ, ਸੰਗਤ ਦਾ ਹੁਕਮ ਨਹੀਂ ਸੀ ਮੋੜਦੇ, ਇਹ ਤੁਹਾਡੇ ਉੱਤੇ ਹੁਕਮ ਹੈ ਭਾਈ ਸਾਹਿਬ ਜੀ ਵੀ ਤੁਸੀਂ ਜੰਗ ਦੇ ਮੈਦਾਨ ਦੇ ਵਿੱਚ ਆਓ, ਸਾਨੂੰ ਤੁਹਾਡੇ ਦਿਮਾਗ ਦੀ ਜ਼ਰੂਰਤ ਹੈ, ਕਿਉਂਕਿ ਸਾਨੂੰ ਪਤਾ ਹੈ ਸਾਡੇ ਪਹਿਲਾਂ ਦੇ ਬੰਦੀ ਸਿੰਘਾਂ ਨਾਲ ਇਹ ਸਰਕਾਰਾਂ ਨੇ ਕੀ ਕੀਤਾ।
ਜੀ।
ਉਹਨਾਂ ਨੂੰ ਸਲੋ ਪੁਆਇਜ਼ਨ ਦੇ ਦੇ ਕੇ ਉਹਨਾਂ ਦੇ ਜਿਹੜੇ ਦਿਮਾਗ ਨੇ ਵਿਚਾਰਿਆਂ ਨਾਲ ਬਹੁਤ ਮਤਲਬ ਵੀ ਮੈਂਟਲੀ ਤੌਰ 'ਤੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਨਾਂ ਦੇ ਜਿਹੜੇ ਦਿਮਾਗ ਨੇ, ਇੰਨੇ ਰੌਸ਼ਨ ਦਿਮਾਗ ਹੁੰਦੇ ਸੀਗੇ, ਅੱਜ ਉਹ ਬਸ ਉਹ ਕਾਲ ਕੋਠੜੀਆਂ ਨੂੰ ਦੇਖ ਦੇਖ ਕੇ ਉਹ ਮੈਂਟਲੀ ਤੌਰ 'ਤੇ ਅਪਸੈਟ ਹੋ ਚੁੱਕੇ ਨੇ, ਕਿੰਨੇ ਹੀ ਬੰਦੀ ਸਿੰਘ ਨੇ। ਸੋ ਅਸੀਂ ਨਹੀਂ ਚਾਹੁੰਦੇ ਵੀ ਉਹਨਾਂ ਦੇ ਦਿਮਾਗ ਦੇ ਨਾਲ, ਉਹਨਾਂ ਦੇ ਸਰੀਰ ਦੇ ਨਾਲ ਕੋਈ ਖਿਲਵਾੜ ਹੋਵੇ, ਕਿਉਂਕਿ ਸਾਨੂੰ ਉਸ ਸਰੀਰ ਦੀ, ਉਸ ਦਿਮਾਗ ਦੀ ਸਖਤ ਜ਼ਰੂਰਤ ਹੈ।
ਜੀ। ਨਾਲੇ ਆਮ ਆਦਮੀ ਪਾਰਟੀ 13-0 ਨੂੰ ਲੈ ਕੇ ਦਾਅਵਾ ਕਰ ਰਹੀ ਹੈ।
ਦੇਖੋ, ਆਮ ਆਦਮੀ ਪਾਰਟੀ ਦੀ ਮੈਂ ਕੀ ਗੱਲ ਕਰਨੀ ਹੈ, ਮੈਨੂੰ ਇਹ ਪਾਰਟੀ ਬਾਰੇ ਗੱਲ ਕਰਨੀ ਕੁਛ ਜ਼ਿਆਦਾ ਚੰਗੀ ਨਹੀਂ ਲੱਗਦੀ, ਕਿਉਂਕਿ ਇਹ ਲੋਕ ਨੇ ਉਹ ਜਿਹੜੇ ਸਿਰਫ ਚੁਟਕਲਿਆਂ ਦੇ ਸਿਰ 'ਤੇ ਬਣੇ ਨੇ ਅਤੇ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਰਾਜਨੀਤੀ ਦੇ ਵਿੱਚ ਜੇਕਰ ਚੁਟਕਲਾ ਹੁੰਦਾ ਵੀ ਹੈ ਤਾਂ ਕਿਸ ਗੱਲ 'ਤੇ ਹੁੰਦਾ। ਇਹ ਪਰਸਨਲ ਲੈ ਜਾਂਦੇ ਨੇ, ਪਰਸਨਲ ਅਟੈਕਸ ਕਰਦੇ ਨੇ ਲੋਕਾਂ ਦੇ ਉੱਤੇ। ਅਤੇ ਮੇਰੇ ਨਾਲ ਵੀ ਬਹੁਤ ਹੋਇਆ, ਮੋਰਚਿਆਂ ਦੇ ਉੱਤੇ ਸਾਨੂੰ ਪਰਸਨਲ ਅਟੈਕ ਕੀਤਾ ਗਿਆ, ਫਿਜ਼ੀਕਲੀ ਵੀ, ਮੈਂਟਲੀ ਵੀ, ਹੈ ਨਾ।
ਓਕੇ ਸਰ।
ਉਹ ਜਦੋਂ ਅਸੀਂ ਭਾਈ ਸਾਹਿਬ ਦੇ ਲਈ ਮੋਰਚਾ ਲਗਾਇਆ ਸੀਗਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਲਈ, ਉਦੋਂ ਸਾਡੇ ਉੱਤੇ ਇਹਨਾਂ ਨੇ ਆਪਦੇ ਗੁੰਡੇ ਭੇਜੇ ਨੇ। ਉਹਨਾਂ ਦੇ ਹੱਥਾਂ ਦੇ ਵਿੱਚ, ਇੱਕ ਦੇ ਹੱਥ ਦੇ ਵਿੱਚ ਤਲਵਾਰ ਸੀਗੀ, ਇੱਕ ਦੇ ਵਿੱਚ ਇੱਕ ਡੰਡਾ ਸੀਗਾ ਕਾਫੀ ਵੱਡਾ, ਸਲੋਤਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਸੀਗਾ। ਉਹ ਮੇਰੇ 'ਤੇ ਨੂੰ ਚੜ੍ਹ ਕੇ ਆਏ, ਕਹਿੰਦੇ ਇਹ ਕੁੜੀ ਬਹੁਤ ਬੋਲਦੀ ਆ, ਕਿਉਂਕਿ ਇਹਦਾ ਭਾਸ਼ਣ ਹੈ ਜਿਹੜਾ ਮਾਂ ਜੀ ਕੀਤੀ ਗਈ ਹੈ, ਉੱਥੇ ਵੀ ਕੀਤੀ ਗਈ ਹੈ।
ਮਤਲਬ ਤੁਹਾਡੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ।
ਸਾਡੇ ਘਰਾਂ ਨੂੰ ਘੇਰੇ ਪਏ ਨੇ, ਸਾਨੂੰ ਮੈਂਟਲੀ ਤੰਗ ਕੀਤਾ ਜਾਂਦਾ, ਕਦੇ ਕੋਈ ਕਮੈਂਟ, ਕਦੇ ਕੋਈ ਕਮੈਂਟ ਸੋਸ਼ਲ ਮੀਡੀਆ ਦੇ ਉੱਤੇ। ਸੋ ਇਸ ਕਰਕੇ ਮੈਂ ਤਾਂ ਕਈ ਵਾਰ ਸੋਸ਼ਲ ਮੀਡੀਆ ਉੱਤੇ ਵੀ ਐਕਟਿਵ ਨਹੀਂ ਰਹਿੰਦੀ, ਆਪਾਂ ਫੋਨ ਤੋਂ ਦੂਰ ਰਹਿੰਦੇ ਹਾਂ। ਪਰ ਹਾਂ, ਇੰਨਾ ਕੁ ਜ਼ਰੂਰ ਹੈ ਵੀ ਜਿੱਥੇ ਐਕਟਿਵ ਹੋਣਾ ਚਾਹੀਦਾ ਉੱਥੇ ਹੁੰਦੇ ਹਾਂ, ਗਰਾਊਂਡ ਲੈਵਲ 'ਤੇ ਹੋਣਾ ਚਾਹੀਦਾ ਅਸੀਂ ਹੈਗੇ ਹਾਂ।
ਜੀ। ਤੇ ਸਿਮਰਨਜੀਤ ਮਾਨ ਨੂੰ ਲੈ ਕੇ ਗੱਲ ਕਰੀਏ, ਸੰਗਰੂਰ ਦੇ ਪੇਚ ਵੀ ਤਾਂ ਫਸੇ ਹੋਏ ਨਜ਼ਰ ਆ ਰਹੇ ਨੇ।
ਮੈਨੂੰ ਇੱਥੇ ਵੀ ਇਹੀ ਲੱਗਦਾ ਵੀ ਸੰਗਤ ਦਾ ਧੰਨਵਾਦ ਹੀ ਕਰਨਾ ਪਊਗਾ ਵੀ ਸੰਗਤ ਇੰਨਾ ਪਿਆਰ ਦੇ ਰਹੀ ਹੈ, ਇੰਨਾ ਪਿਆਰ ਦੇ ਰਹੀ ਹੈ ਗਰਾਊਂਡ ਲੈਵਲ ਦੇ ਉੱਤੇ ਕਿ ਬਾਪੂ ਮਾਨ ਬਾਪੂ ਮਾਨ ਹੀ ਹੋਇਆ ਪਿਆ। ਨਾ ਤੇ ਦੂਜਾ ਮਾਨ ਦਿਖਦਾ ਤੇ ਨਾ ਖਹਿਰਾ ਦਿਖਦਾ। ਖਹਿਰੇ ਨੂੰ ਤਾਂ ਲੋਕ ਇਹ ਕਹਿ ਰਹੇ ਨੇ, ਭਾਈ ਇਹ ਤੇਰੀ ਸਭ ਤੋਂ ਵੱਡੀ ਗਲਤੀ, ਇਹ ਤੇਰੀ ਸਭ ਤੋਂ ਵੱਡੀ ਗਲਤੀ ਆ ਜਿਹੜੀ ਤੂੰ ਬਾਪੂ ਜੀ ਦੇ ਉਲਟ ਜਾ ਕੇ ਖੜ੍ਹ ਗਿਆ, ਤੇ ਇਹ ਸਾਬਤ ਵੀ ਹੋ ਗਈ ਇਨ ਫਿਊਚਰ ਜਦੋਂ ਨੌਜਵਾਨੀ ਨੇ ਤੇਰੇ ਵੱਲੋਂ ਮੂੰਹ ਪਾਸੇ ਕਰ ਲਿਆ। ਹੁਣ ਤਾਂ ਨੌਜਵਾਨ ਜੁੜਨ ਵੀ ਲੱਗੇ ਸੀਗੇ, ਪਰ ਜਿਹੜੀ ਆ ਗਲਤੀ ਕੀਤੀ ਹੈ ਨੌਜਵਾਨੀ ਤੁਹਾਡੇ ਤੋਂ ਪਾਸੇ ਹੋ ਜੂਗੀ, ਮੂੰਹ ਫੇਰ ਜੂਗੀ। ਇਹ ਉਹਨਾਂ ਦੀ ਸਭ ਤੋਂ ਵੱਡੀ ਗਲਤੀ ਸਾਬਤ ਹੋ ਸਕਦੀ ਹੈ। ਪਰ ਮੈਂ ਜਿੰਨਾ ਕੁ ਦੇਖਿਆ, ਮੁਸਲਮਾਨ ਨੇ ਜਿਹੜੇ ਉੱਥੋਂ ਦੇ ਇੰਨਾ ਪਿਆਰ ਦਿੰਦੇ ਨੇ ਬਾਪੂ ਜੀ ਨੂੰ, ਹਿੰਦੂ ਨੇ ਉਹ ਇੰਨਾ ਪਿਆਰ ਦਿੰਦੇ ਨੇ, ਉਹ ਇਹ ਕਹਿੰਦੇ ਨੇ ਇਹ ਸਰਬ ਸਾਂਝੀ ਗੱਲ ਕਰਦੇ ਨੇ, ਇਹ ਧਰਮਾਂ ਦੇ ਉੱਤੇ ਰਾਜਨੀਤੀ ਨਹੀਂ ਕਰਦੇ, ਜਦ ਕਿ ਬਾਕੀ ਪਾਰਟੀਆਂ ਧਰਮਾਂ ਦੇ ਉੱਤੇ ਰਾਜਨੀਤੀ ਕਰਦੀਆਂ ਨੇ।
ਮਤਲਬ ਸੁਖਪਾਲ ਖਹਿਰਾ ਵੀ ਫਿਰ ਧਰਮ ਦੇ ਨਾਂ ਤੇ ਰਾਜਨੀਤੀ ਕਰਦੇ ਨੇ?
ਬਿਲਕੁਲ ਕੀਤੀ ਹੈ ਜੀ।
ਕਿਵੇਂ?
ਜਿੱਦਾਂ ਪਹਿਲਾਂ ਉਹਨਾਂ ਨੇ ਸਾਡੇ ਜਿਹੜੀ ਫੀਲਿੰਗਸ ਨੇ ਸਾਡੇ ਉਹਨਾਂ ਨਾਲ ਹੀ ਫੀਲਿੰਗਸ ਨਾਲ ਹੀ ਖਿਲਵਾੜ ਕੀਤਾ। ਪਹਿਲਾਂ ਤਾਂ ਭਾਈ ਸਾਹਿਬ ਲਈ ਇੰਨਾ ਚੰਗਾ ਬੋਲੇ ਨੇ, ਸਾਨੂੰ ਤਾਂ ਇਹ ਆਸ ਹੋ ਗਈ ਸੀ ਕਿ ਸਾਨੂੰ ਕੋਈ ਲੀਡਰ ਇੱਕ ਹੋਰ ਮਿਲ ਰਿਹਾ ਜੋ ਇੱਕ ਚੰਗੀ ਪਾਰਟੀ ਦੇ ਵਿੱਚ ਜਾਂ ਤਾਂ ਸ਼ਾਇਦ ਆ ਸਕਦਾ ਜਾਂ ਇੱਕ ਚੰਗੀ ਪਾਰਟੀ ਬਣਾ ਸਕਦਾ, ਨੌਜਵਾਨਾਂ ਨੂੰ ਇੱਕ ਰਸਤਾ ਦਿਖਾ ਸਕਦਾ ਹੈ ਨਾ, ਇੱਕ ਰੌਸ਼ਨੀ ਬਣ ਕੇ। ਸਾਨੂੰ ਤਾਂ ਲੱਗਦਾ ਸੀ ਵੀ ਇਹ ਰੌਸ਼ਨੀ ਬਣ ਕੇ ਆਉਣਗੇ, ਪਰ ਇਹਨਾਂ ਨੇ ਤਾਂ ਜਮਾਂ ਹੀ ਸਾਡੀਆਂ ਜਿਹੜੀਆਂ ਉਮੀਦਾਂ ਨੇ ਉਹਨਾਂ ਦੇ ਉੱਤੇ ਪਾਣੀ ਫੇਰਤਾ। ਅਸੀਂ ਤਾਂ ਉਹਨਾਂ ਦੇ ਅਸੀਂ ਖੁਦ ਵੀ ਉਹਨਾਂ ਤੋਂ ਬਹੁਤ ਉਮੀਦਾਂ ਲਗਾਈਆਂ ਸੀ ਕਿ ਜੇ ਕਾਂਗਰਸ ਦੇ ਵਿੱਚੋਂ ਵੀ ਉੱਠ ਕੇ ਜਾਂ ਹੋਰ ਪਾਰਟੀਆਂ ਦੇ ਵਿੱਚੋਂ ਵੀ ਉੱਠ ਕੇ ਲੀਡਰ ਸੱਚ ਨੂੰ ਪਛਾਣ ਸਕਦੇ ਨੇ ਤਾਂ ਮਤਲਬ ਵੀ ਪੰਜਾਬ ਦੀ ਰਾਜਨੀਤੀ ਬਦਲ ਸਕਦੀ ਹੈ, ਪਰ ਨਹੀਂ, ਕਿਤੇ ਨਾ ਕਿਤੇ ਉਹ ਰਾਜਨੀਤੀ ਹਲੇ ਵੀ ਇਹਨਾਂ ਦੇ ਦਿਲਾਂ ਦੇ ਵਿੱਚ ਹੈਗੀ ਆ ਵੀ ਕੁਰਸੀ ਜਾਂ ਪੈਸਾ ਉਹ ਹਲੇ ਵੀ ਇਹਨਾਂ ਦੇ ਦਿਲਾਂ ਦੇ ਵਿੱਚ ਹੈਗਾ। ਜੇ ਨਾ ਹੁੰਦਾ ਤਾਂ ਇਹ ਸਿੱਧਾ ਜਵਾਬ ਦਿੰਦੇ ਪਾਰਟੀ ਨੂੰ ਕਿ ਨਹੀਂ, ਮੈਨੂੰ ਜਿੱਥੋਂ ਮਰਜ਼ੀ ਖੜਾ ਦਿਓ, ਇਹ ਮੇਰਾ ਹਲਕਾ ਨਹੀਂ ਹੈਗਾ, ਮੈਂ ਇੱਥੋਂ ਦਾ ਨਹੀਂ ਹੈਗਾ, ਠੀਕ ਹੈ, ਸਰਦਾਰ ਮਾਨ ਸਾਹਿਬ ਤਾਂ ਉੱਥੋਂ ਦੇ ਨੇ, ਵੀ ਮੈਂ ਉਹਨਾਂ ਦੇ ਆਪੋਜ਼ਿਟ ਜਾ ਕੇ ਆਪੋਜੀਸ਼ਨ 'ਚ ਮੈਂ ਖੜਨਾ ਹੀ ਨਹੀਂ, ਤੁਸੀਂ ਮੈਨੂੰ ਕੁਰਸੀ ਦੇਣੀ ਆ ਦਿਓ, ਨਹੀਂ ਦੇਣੀ ਨਾ ਦਿਓ। ਜੇ ਇੰਨਾ ਹੀ ਉਹ ਪੰਥ ਨੂੰ ਪਿਆਰ ਕਰਦੇ, ਸਾਡੇ ਭਾਈ ਸਾਹਿਬ ਨੂੰ ਪਿਆਰ ਕਰਦੇ, ਸਾਡੇ ਪੰਜਾਬ ਦੇ ਹੱਕਾਂ ਦੇ ਲਈ ਇੰਨਾ ਹੀ ਉਹ ਸੱਚੇ ਹੁੰਦੇ ਤਾਂ ਉਹ ਮਨਾ ਕਰ ਦਿੰਦੇ। ਉਹ ਵੀ ਤਾਂ ਇੱਕ ਪੰਜਾਬ ਦਾ ਹੱਕ ਹੀ ਹੈ, ਜਿੱਥੇ ਬਾਪੂ ਜੀ ਨੇ ਜਿੱਤਣਾ, ਇਹ ਵੀ ਸਾਡਾ ਇੱਕ ਹੱਕ ਹੀ ਹੈ, ਕਿਉਂਕਿ ਬਾਪੂ ਜੀ ਨੇ ਜਾ ਕੇ ਸਾਡੀ ਗੱਲ ਸੰਸਦ ਦੇ ਵਿੱਚ ਕਰਨੀ ਹੈ, ਬਾਪੂ ਜੀ ਨੇ ਦਿੱਲੀ ਦੇ ਕੰਨਾਂ ਦੇ ਵਿੱਚ ਸਾਡੀ ਗੱਲ ਪਾਉਣੀ ਆ, ਇਹ ਵੀ ਸਾਡਾ ਇੱਕ ਹੱਕ ਹੀ ਆ।
ਤੇ ਤੁਸੀਂ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੀ ਗੱਲ ਕਰੀ ਸੀ, ਬਲਕੌਰ ਸਿੰਘ ਵੀ ਤਾਂ ਕਾਂਗਰਸ ਪਾਰਟੀ ਨੂੰ ਸਪੋਰਟ ਕਰ ਰਹੇ ਨੇ।
ਮੈਂ ਤੁਹਾਨੂੰ ਦੇਖੋ ਜੀ ਪਹਿਲਾਂ ਹੀ ਦੱਸਿਆ ਵੀ ਜਿੱਦਾਂ ਹੈ ਨਾ ਉਹਨਾਂ ਨੇ, ਮੈਨੂੰ ਇੰਨਾ ਕੁ ਲੱਗਦਾ ਵੀ ਉਹਨਾਂ ਨੇ ਇੱਕ ਪੁੱਤ ਖੋ ਲਿਆ, ਦੂਜਾ ਹੁਣ ਹੋਇਆ। ਸਾਰਿਆਂ ਦੀਆਂ ਅਰਦਾਸਾਂ ਸੀਗੀਆਂ ਵੀ ਉਹਨਾਂ ਦਾ ਘਰ ਬਚ ਜਾਵੇ, ਸਾਡੀਆਂ ਵੀ ਸੀਗੀਆਂ, ਚਾਹੇ ਅਸੀਂ ਪਾਰਟੀ ਪੱਧਰ 'ਤੇ ਇੱਕ ਦੂਜੇ ਤੋਂ ਵੱਖ ਹੋਈਏ, ਪਰ ਸਾਡੀਆਂ ਵੀ ਦਿਲੀ ਅਰਦਾਸਾਂ ਇਹੋ ਸੀਗੀਆਂ। ਜਦੋਂ ਅਸੀਂ ਸਰਦਾਰ ਸ਼ੁਭਦੀਪ ਸਿੰਘ ਦੇ ਭੋਗ ਦੇ ਉੱਤੇ ਗਏ ਸੀਗੇ, ਤਾਂ ਇੱਕ ਰਾਤ ਪਹਿਲਾਂ ਅਸੀਂ ਉੱਥੇ ਪਹੁੰਚੇ ਸੀ। ਮੇਰੀ ਮਾਤਾ ਜੀ ਨੇ ਉੱਥੇ ਉਹਨਾਂ ਦੀ ਮਾਤਾ ਜੀ ਨੂੰ ਸਲਾਹ ਦਿੱਤੀ ਸੀ ਕਿ ਜੋ ਵਾਪਰ ਗਿਆ ਉਹ ਆਪਣੇ ਹੱਥ ਨਹੀਂ, ਪਰ ਅੱਗੇ ਆਉਣ ਵਾਲਾ ਭਵਿੱਖ ਤੁਹਾਡੇ ਹੱਥ ਹੈ, ਤੁਸੀਂ ਇੱਕ ਬੱਚੇ ਨੂੰ ਲੈ ਕੇ ਆਓ ਇਸ ਘਰ ਦੇ ਵਿੱਚ, ਇਸ ਹਵੇਲੀ ਦੇ ਵਿੱਚ। ਤਾਂ ਉਹ ਜਿਹੜੀਆਂ ਗੱਲਾਂ ਨੇ, ਮੈਨੂੰ ਲੱਗਦਾ ਵੀ ਸ਼ਾਇਦ ਉਹ ਮਾਤਾ ਜੀ ਨੇ ਸਮਝੀਆਂ ਨੇ, ਬਾਪੂ ਜੀ ਨੇ ਸਮਝੀਆਂ ਨੇ, ਅਤੇ ਬਹੁਤ ਚੰਗੀ ਗੱਲ ਆ, ਉਹਨਾਂ ਦੇ ਪਰਿਵਾਰ ਦੇ ਵਿੱਚ ਦੁਬਾਰਾ ਖੁਸ਼ੀਆਂ ਆਈਆਂ ਨੇ। ਸੋ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਇਹੋ ਡਰ ਆ, ਜਿਵੇਂ ਉਹਨਾਂ ਨੇ ਇੱਕ ਪਹਿਲਾਂ ਪੁੱਤ ਖੋ ਲਿਆ ਹੈ ਨਾ, ਵੀ ਹੁਣ ਨਵਾਂ ਜਿਹੜਾ ਆ ਰਿਹਾ ਉਹਦਾ ਭਵਿੱਖ ਬਚਾਉਣ ਦੇ ਲਈ ਉਹ ਇਸ ਪਾਸੇ ਹੋਣਗੇ। ਪਰ ਜੋ ਸ਼ੁਭਦੀਪ ਕਰ ਗਿਆ ਇਹ ਸਭ ਨੂੰ ਪਤਾ ਵੀ ਉਹਨੇ ਕੀ ਕੀਤਾ। ਸੱਚ ਨੂੰ ਆਪਾਂ ਜੇ ਵਾਰ-ਵਾਰ ਕਹੀ ਜਾਈਏ ਤਾਂ ਵੀ ਸੱਚ ਘਟਦਾ ਨਹੀਂ ਅਤੇ ਵੱਧਦਾ ਨਹੀਂ, ਹੈ ਨਾ। ਸੋ ਜੋ ਉਹ ਕਰ ਗਿਆ, ਜੋ ਉਹਦੀਆਂ ਵੀਡੀਓਜ਼ ਨੇ, ਇੱਕ Video ਤਾਂ ਹਾਲੇ ਵੀ ਵਾਇਰਲ ਹੋ ਰਹੀ ਹੈ ਬਾਪੂ ਬਲਕੌਰ ਸਿੰਘ ਜੀ ਦੀ, ਕਿ ਜਿਹਦੇ ਵਿੱਚ ਉਹ ਇਹ ਕਹਿ ਰਹੇ ਨੇ ਮੈਨੂੰ ਨਹੀਂ ਪਤਾ ਲੱਗਿਆ ਮੇਰਾ ਪੁੱਤ ਕਦੋਂ ਬਾਗੀ ਹੋ ਗਿਆ। ਪਰ ਮੈਂ ਇੱਥੇ ਇੱਕ ਸਲਾਹ ਦੇਣਾ ਚਾਹੁੰਦੀ ਹਾਂ ਬਾਪੂ ਜੀ ਨੂੰ, ਬਾਪੂ ਜੀ ਤੁਸੀਂ ਮਾਣ ਕਰੋ ਤੁਹਾਡਾ ਪੁੱਤ ਕੀ ਕਰ ਗਿਆ, ਇਸ ਚੀਜ਼ 'ਤੇ ਤੁਹਾਨੂੰ ਮਾਣ ਹੋਣਾ ਚਾਹੀਦਾ, ਇਸ ਗੱਲ 'ਤੇ ਤੁਹਾਨੂੰ ਮਾਣ ਹੋਣਾ ਚਾਹੀਦਾ ਕਿ ਜੇ ਤੁਹਾਡਾ ਪੁੱਤ ਇਹ ਕੁਝ ਕਰ ਗਿਆ ਤਾਂਹੀਓ ਉਹਦੀ ਦੁਨੀਆ ਦੇ ਵਿੱਚ ਇੰਨੀ ਚੜ੍ਹਤ ਹੋਈ ਆ। ਜੇ ਉਹ ਬਾਗੀ ਸੋਚਦਾ ਸੀਗਾ ਤਾਂ ਹੀ ਉਹਨੇ ਬਾਕੀ ਸਿੰਗਰਾਂ ਵਾਂਗ ਆਪਣੇ ਵਾਲ ਨਹੀਂ ਕਟਾਏ, ਕੇਸ ਨਹੀਂ ਕਟਾਏ, ਉਹਨੇ ਪੱਗ ਰਿਪਰੈਜ਼ੈਂਟ ਕੀਤੀ ਆ ਜੇ ਉਹ ਬਾਗੀ ਸੀਗਾ, ਹੈ ਨਾ। ਅੱਜ ਕੱਲ੍ਹ ਉਹਨਾਂ ਦੀ ਰਿਕਾਰਡਿੰਗਸ ਜਿਹੜੀਆਂ ਨੇ, ਆਡੀਓ ਰਿਕਾਰਡਿੰਗਸ ਜਿਹੜੀਆਂ ਹੈਗੀਆਂ ਉਹ ਵਾਇਰਲ ਹੋ ਰਹੀਆਂ ਨੇ ਕਿ ਬਾਪੂ ਜੀ ਬੋਲ ਰਹੇ ਨੇ ਮੇਰਾ ਪੁੱਤ ਮੈਨੂੰ ਨਹੀਂ ਪਤਾ ਲੱਗਿਆ ਕਦੋਂ ਬਾਗੀ ਹੋ ਗਿਆ, ਮੈਂ ਤਾਂ ਉਹਨੂੰ ਇਸ ਤਰੀਕੇ ਨਾਲ ਪਾਲਿਆ ਨਹੀਂ ਸੀਗਾ। ਪਰ ਮੈਂ ਕਹਿੰਦੀ ਹਾਂ ਤੁਹਾਨੂੰ ਮਾਣ ਕਰਨਾ ਚਾਹੀਦਾ, ਜੇ ਤੁਹਾਡਾ ਅਗਲਾ ਪੁੱਤ ਵੀ ਸ਼ੁਭਦੀਪ ਵਾਂਗ ਹੋ ਰਿਹਾ, ਪਲ ਰਿਹਾ, ਉਹਨੂੰ ਜੇ ਤੁਸੀਂ ਉੱਦਾਂ ਦੀ ਹੀ ਪਰਵਰਿਸ਼ ਉਹਦੀ ਕਰੋ ਤਾਂ ਸਾਰਾ ਪੰਥ ਤੁਹਾਡੇ ਨਾਲ ਹੋਊਗਾ। ਅਸੀਂ ਹੱਥ ਜੋੜ ਕੇ ਤੁਹਾਡਾ ਸਾਥ ਦੇਵਾਂਗੇ, ਨੀਵੇਂ ਹੋ ਕੇ ਸਾਥ ਦੇਵਾਂਗੇ, ਤੁਹਾਡਾ ਨਿੱਘਾ ਸਵਾਗਤ ਵੀ ਕਰਾਂਗੇ। ਪਰ ਜੇ ਤੁਸੀਂ ਇਹ ਕਹੋਗੇ ਵੀ ਸਾਨੂੰ ਨਹੀਂ ਪਤਾ, ਹੈ ਨਾ, ਤਾਂ ਸਾਡੇ ਮਨ ਨੂੰ ਠੇਸ ਪਹੁੰਚੂਗੀ ਤੁਹਾਡੀਆਂ ਇਹੋ ਜਿਹੀਆਂ ਗੱਲਾਂ ਨਾਲ।
ਜੀ, ਤੇ ਇੱਕ ਹੋਰ ਸਵਾਲ ਹੈ ਮੇਰਾ ਤੁਹਾਨੂੰ, ਅੰਮ੍ਰਿਤਪਾਲ ਨੂੰ ਲੈ ਕੇ ਕਿਹਾ ਕਿ ਕਾਂਗਰਸ ਪਾਰਟੀ ਜਿਸ ਤਰ੍ਹਾਂ ਕਹਿ ਰਹੀ ਹੈ ਕਿ ਵੀ ਅਸੀਂ ਉਹਨਾਂ ਦੇ ਉੱਤੇ ਐਨਐਸਏ ਲਗਾਤਾ, ਸੁਖਪਾਲ ਖਹਿਰਾ ਦੀ ਗੱਲ ਕਰੀਏ ਤਾਂ ਉਹ ਵੀ ਕਹਿ ਰਹੇ ਨੇ, ਸਪੋਰਟ ਕਰ ਰਹੇ ਨੇ ਅੰਮ੍ਰਿਤਪਾਲ ਨੂੰ ਲੈ ਕੇ, ਆਵਾਜ਼ ਚੱਕ ਰਹੇ ਨੇ। ਹੁਣ ਕਾਂਗਰਸ ਪਾਰਟੀ ਦੇ ਉੱਥੇ ਹੁਣ ਜੋ ਉਮੀਦਵਾਰ ਕੁਲਬੀਰ ਜੀਰਾ ਨੂੰ ਸਿਆਸੀ ਅਖਾੜੇ ਦੇ ਵਿੱਚ ਉਤਾਰਿਆ, ਉਹ ਵੀ ਕਹਿ ਰਹੇ ਨੇ ਕਿ ਜੇ ਸਾਡੀ ਕਾਂਗਰਸ ਪਾਰਟੀ ਆਉਂਦੀ ਹੈ ਤਾਂ ਅਸੀਂ ਐਨਐਸਏ ਐਕਟ ਹੀ ਖਤਮ ਕਰ ਦੇਵਾਂਗੇ।
ਦੇਖੋ, ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਐਂ ਤਾਂ ਆਹ ਜਿਹੜੀ ਹੁਣ ਦੀ ਸਰਕਾਰ ਆ ਇਹ ਵੀ ਇਹ ਕਹਿ ਕੇ ਆਈ ਸੀ ਕਿ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ ਅਸੀਂ ਬੇਅਦਬੀਆਂ ਦੇ ਮਸਲਿਆਂ ਦੇ ਉੱਤੇ ਕੰਮ ਕਰਾਂਗੇ, ਅਸੀਂ ਸਜ਼ਾਵਾਂ ਦੇਵਾਂਗੇ। ਦਿੱਤੀਆਂ? ਨਹੀਂ ਦਿੱਤੀਆਂ। MSP ਦਾ ਮਸਲਾ ਲੈ ਕੇ ਆਏ ਸੀਗੇ, ਨਹੀਂ ਦਿੱਤੀ MSP। ਪਾਣੀਆਂ ਦਾ ਮਸਲਾ ਲੈ ਕੇ ਆਏ ਸੀਗੇ, ਪਾਣੀ ਤਾਂ ਸਗੋਂ ਨਹਿਰਾਂ ਦੇ ਵਿੱਚ ਇਹ ਮੋਮੀ ਕਾਗਜ਼ ਵਿਛਾ ਰਹੇ ਸੀ, ਉਦੋਂ ਕਿਉਂ ਨਹੀਂ ਬੋਲੇ? ਉਦੋਂ ਬੋਲ ਪੈਂਦੇ ਜੇ ਇਹਨਾਂ ਨੂੰ ਇੰਨਾ ਸਾਡੇ ਪੰਜਾਬ ਦੇ ਹੱਕਾਂ ਦਾ ਉਹ ਹੁੰਦਾ ਵੀ ਹਾਂ ਭਾਈ ਅਸੀਂ ਤਾਂ ਪੰਜਾਬ ਦੇ ਹੱਕ ਲਈ ਲੜਨਾ ਹੈ, ਕਿਉਂਕਿ ਇਹਨਾਂ ਨੂੰ ਸ਼ਰਮ ਹੀ ਨਹੀਂ ਆਈ, ਪਹਿਲਾਂ ਵਾਲੀਆਂ ਪਾਰਟੀਆਂ ਨੂੰ ਨਹੀਂ ਸ਼ਰਮ ਆਈ ਵੀ ਅਸੀਂ ਲੋਕਾਂ ਨੇ ਤੁਹਾਨੂੰ ਇੰਨੀਆਂ ਆਸਾਂ ਦੇ ਨਾਲ ਜਿਤਾਇਆ ਅਤੇ ਤੁਸੀਂ ਅੱਜ ਕੀ ਮੂਰਖਤਾ ਕਰਦੇ ਫਿਰਦੇ ਹੋ। ਜਾਂ ਤਾਂ ਮੈਨੂੰ ਲੱਗਦਾ ਵੀ ਇਹ ਕੰਮ ਕਰਕੇ ਵੀ ਪਤਾ ਹੀ ਸੀਗਾ ਵੀ ਅਸੀਂ ਇੱਕੋ ਵਾਰ ਜਿੱਤਣਾ, ਹੁਣੀ ਜਿੰਨੀ ਆਪਣੀਆਂ ਜੇਬਾਂ ਭਰ ਸਕਦੇ ਹਾਂ ਅੱਜ ਭਰ ਲਈਏ। ਸੋ ਉਵੇਂ ਹੀ ਹੋ ਰਿਹਾ ਇੱਥੇ ਵੀ। ਜੀਰਾ ਸਾਹਿਬ ਜੀ ਦੀ ਜੇ ਗੱਲ ਕਰ ਲਈਏ ਤਾਂ ਉੱਥੋਂ ਦੇ ਮੈਂ ਹੁਣ ਦੇਖੋ ਗਰਾਊਂਡ ਲੈਵਲ 'ਤੇ ਜਾ ਕੇ ਜਦੋਂ ਅਸੀਂ ਪ੍ਰਚਾਰ ਕੀਤਾ ਸੀ ਭਾਈ ਸਾਹਿਬ ਦਾ, ਲੋਕਾਂ ਨੇ ਸਾਨੂੰ ਕਹਿ ਕਹਿ ਕੇ ਸਾਡੇ ਤੋਂ ਕਹਾਇਆ ਹੈ, ਕਹਿੰਦੇ ਮਾਈਕ 'ਚ ਬੋਲੋ ਵੀ ਜੀਰੇ ਤੂੰ ਨਹੀਂ ਦਿਖਣਾ ਇੱਥੇ, ਜੀਰਾ ਸਾਹਿਬ ਤੁਸੀਂ ਜਾਓ, ਤੁਸੀਂ ਨਹੀਂ ਦਿਖਣਾ, ਐਵੇਂ ਹੀ ਗਰਮੀ ਦੇ ਵਿੱਚ ਆਪਣਾ ਟੈਨਿੰਗ ਨਾ ਕਰਾਓ। ਇਹ ਉਹਨਾਂ ਦੇ ਸ਼ਬਦ ਸੀਗੇ।
ਉਹ ਤਾਂ ਕਹਿੰਦੇ ਸੀ ਕਿ ਹੁਣ ਅੰਮ੍ਰਿਤਪਾਲ ਨਵਾਂ ਪੰਥਕ ਬਣਿਆ ਫਿਰਦਾ।
ਮੈਂ ਕਹਿੰਦੀ ਹਾਂ ਜੇ ਉਹ ਇੱਦਾਂ ਦੀਆਂ ਗੱਲਾਂ ਕਰਦੇ ਨੇ ਤਾਂ ਉਹ ਜਾ ਕੇ ਉਹਨਾਂ ਮਾਵਾਂ ਨੂੰ ਤਾਂ ਜ਼ਰਾ ਪੁੱਛਣ, ਜਿਹੜਾ ਨਵਾਂ ਪੰਥਕ ਬਣਿਆ ਉਹਨਾਂ ਮਾਵਾਂ ਨੂੰ ਤਾਂ ਪੁੱਛਣ ਜਿਨ੍ਹਾਂ ਦੇ ਪੁੱਤ ਉਹ ਨਸ਼ੇੜੀ ਤੋਂ ਸਿੰਘ ਸਜੇ ਨੇ, ਉਹਨਾਂ ਮਾਵਾਂ ਨੂੰ ਤਾਂ ਪੁੱਛਣ ਜਿਨ੍ਹਾਂ ਦੇ ਘਰ ਦੁਬਾਰਾ ਖੁਸ਼ਹਾਲ ਹੋਏ ਨੇ, ਕੁੱਖਾਂ ਹਰੀਆਂ ਭਰੀਆਂ ਹੋਈਆਂ ਨੇ, ਉਹਨਾਂ ਮਾਵਾਂ ਨਾਲ ਜਾ ਕੇ ਗੱਲ ਕਰਨ, ਅਸੀਂ ਉਹਨਾਂ ਨੂੰ ਕੀ ਜਵਾਬ ਦੇਣੇ ਆ।
ਜੀ, ਤੇ ਜੇਲ੍ਹ 'ਚ ਅੰਮ੍ਰਿਤਪਾਲ ਨੇ, ਤੁਹਾਨੂੰ ਪਤਾ ਹੈ ਐਨਐਸਏ ਲੱਗਿਆ ਹੋਇਆ ਆ, ਪਰੰਤੂ ਜੇਲ੍ਹ 'ਚ ਬੈਠੇ ਨੇ, ਚੁਣੌਤੀਆਂ ਉਹਨਾਂ ਨੂੰ ਬਹੁਤ ਆ ਰਹੀਆਂ ਨੇ ਕਿ ਵੀ ਆਓ ਸਾਡੇ ਨਾਲ ਸਿਆਸੀ ਅਖਾੜੇ ਦੇ ਵਿੱਚ ਡਿਬੇਟ ਕਰੋ। ਬਲਟੋਹਾ ਨੇ ਦਿੱਤਾ ਹੈ, ਬਿਆਨ ਦਿੱਤਾ ਹੈ ਤੇ ਬਲਟੋਹਾ ਕਹਿ ਰਹੇ ਨੇ ਕਿ ਵੀ ਆਓ ਮੇਰੇ ਨਾਲ ਪਰਿਵਾਰ ਆਓ, ਟੀਮ ਆਓ, ਬੈਠ ਕੇ ਮੇਰੇ ਨਾਲ ਗੱਲਬਾਤ ਕਰੋ ਤੇ ਆਪਾਂ ਡਿਬੇਟ ਕਰਦੇ। ਓਪਨ ਚੈਲੰਜ ਦਿੱਤਾ ਗਿਆ ਹੈ।
ਓਪਨ ਚੈਲੰਜ ਹੀ ਦੇ ਦੇ ਕੇ ਭਾਈ ਸਾਹਿਬ ਅੱਜ ਜੇਲ੍ਹ ਦੇ ਵਿੱਚ ਬੈਠੇ ਨੇ। ਕਿਉਂ? ਕਿਉਂਕਿ ਉਹ ਬੇਬਾਕ ਸੀਗੇ, ਹੈ ਨਾ, ਬੇਬਾਕੀ ਨਾਲ ਆਪਣੀ ਗੱਲ ਕਰਦੇ ਨੇ। ਉਹਨਾਂ ਨੂੰ ਤਾਂ ਮਨਜ਼ੂਰ ਨੇ ਚੈਲੰਜ। ਤੁਸੀਂ ਚੱਲ ਜਾਓ, ਜੇ ਤੁਹਾਡੇ 'ਚ ਇੰਨੀ ਹਿੰਮਤ ਹੈ, ਤੁਸੀਂ ਜਾਓ ਡਿਬਰੂਗੜ੍ਹ ਚੱਲ ਜਾਓ, ਤੁਹਾਡੇ ਕੋਲ ਤਾਂ ਪਾਵਰਸ ਵੀ ਨੇ। ਸਾਡੇ ਅਸੀਂ ਆਮ ਜਿਹੜੇ ਘਰਾਂ ਦੇ ਬੱਚੇ ਹਾਂ, ਸਾਡੇ ਕੋਲ ਨਹੀਂ ਪਾਵਰ ਅਸੀਂ ਡਿਬਰੂਗੜ੍ਹ ਤੱਕ ਪਹੁੰਚ ਜਾਈਏ, ਤੁਹਾਡੇ ਕੋਲ ਤਾਂ ਪਾਵਰਸ ਹੈਗੀਆਂ, ਤੁਹਾਡੇ ਤਾਂ ਹੱਥ ਰਲਦੇ ਆ, ਸਾਨੂੰ ਵੀ ਪਤਾ ਕਿੱਥੇ ਰਲਦੇ ਆ, ਹੈ ਨਾ, ਤੁਹਾਡੇ ਕੋਲ ਤਾਂ ਸਾਰਿਆਂ ਕੋਲ ਪਾਵਰਸ ਹੈਗੇ, ਜਾਓ ਜੀ ਕਰ ਲਓ ਡਿਬੇਟ ਕਰ ਲਓ। ਉਹ ਤਾਂ ਤੁਹਾਨੂੰ ਨਿੱਘਾ ਸਵਾਗਤ ਦਿੰਦੇ ਨੇ ਵੀ ਹਾਂਜੀ ਆਓ, ਖੁੱਲ੍ਹਾ ਖੁੱਲ੍ਹਾ ਸੱਦਾ ਹੈ, ਜਿਹੜੇ ਮਰਜ਼ੀ ਪੱਤਰਕਾਰ ਨੂੰ ਨਾਲ ਲੈ ਕੇ ਆ ਜਾਓ, ਜਿੱਡੇ ਮਰਜ਼ੀ ਲੈਵਲ ਦੇ ਤੁਸੀਂ ਸੂਝਵਾਨ ਜਿਹੜੇ ਤਰਕਸ਼ੀਲ ਨੇ ਉਹਨਾਂ ਨੂੰ ਲੈ ਕੇ ਚੱਲ ਜਾਓ, ਉਹ ਤਾਂ ਬੈਠੇ ਨੇ ਗੱਲ ਕਰਨ ਨੂੰ। ਅਤੇ ਇੱਦਾਂ ਹੀ ਮੈਨੂੰ ਪਿੱਛੇ ਜੇ ਮੈਂ ਤੁਹਾਨੂੰ ਦੱਸਾਂ, ਜਦੋਂ ਅਸੀਂ ਪ੍ਰਚਾਰ ਕਰਦੇ ਪਏ ਸੀਗੇ, ਮੈਂ ਅਮਲੋਹ, ਗੋਬਿੰਦਗੜ੍ਹ ਅਤੇ ਲੁਧਿਆਣਾ ਦੇ ਵਿੱਚ ਜਦੋਂ ਵਿਚਰੀ, ਮੈਂ ਉੱਥੇ ਵੇਖਿਆ, ਦੇਖੋ ਸਭ ਨੂੰ ਪਤਾ ਵੀ ਇਹ ਜਿਹੜੇ ਤਿੰਨ ਜਗ੍ਹਾ ਨੇ ਇਹ ਹਿੰਦੂਜ਼ ਦੇ ਗੜ੍ਹ ਨੇ, ਜ਼ਿਆਦਾ ਹਿੰਦੂ ਫੈਮਲੀਜ਼ ਉੱਥੇ ਰਹਿੰਦੀਆਂ ਨੇ। ਕਈ ਹਿੰਦੂਜ਼ ਨੇ ਜਿੱਦਾਂ ਹੁਣ ਵਲਟੋਹਾ ਸਾਹਿਬ ਦੀ ਟੋਨ ਹੈ, ਉੱਦਾਂ ਵੀ ਕਿਹਾ ਵੀ ਲਿਆਓ ਅੰਮ੍ਰਿਤਪਾਲ ਸਿੰਘ ਨੂੰ, ਅਸੀਂ ਡਿਬੇਟ ਕਰਨੀ ਹੈ, ਅਤੇ ਕਈਆਂ ਨੇ ਹੱਥ ਜੋੜ ਕੇ ਕਿਹਾ ਵੀ ਲਿਆਓ ਅਸੀਂ ਇੱਕ ਵਾਰੀ ਉਹਨਾਂ ਦੇ ਦਰਸ਼ਨ ਹੀ ਕਰਨੇ ਆ। ਸੋ ਮੈਂ ਇਹਨਾਂ ਸਾਰਿਆਂ ਨੂੰ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਪਾਓ, ਉਹਨਾਂ ਨੂੰ ਬਾਹਰ ਲਿਆਓ, ਤਾਂ ਹੀ ਆਪਾਂ ਮਿਲ ਸਕਾਂਗੇ, ਤਾਂ ਹੀ ਆਪਾਂ ਉਹਨਾਂ ਨਾਲ ਡਿਬੇਟ ਕਰ ਸਕਾਂਗੇ, ਤਾਂ ਹੀ ਆਪਾਂ ਉਹਨਾਂ ਦੇ ਦਰਸ਼ਨ ਕਰ ਸਕਾਂਗੇ।
ਹਿੰਦੂਜ਼ ਦੇ ਮਨ ਦੇ ਵਿੱਚ ਵੀ ਚਾਅ ਹੈ ਵੀ ਅਸੀਂ ਉਹਨਾਂ ਨਾਲ ਬਹਿ ਕੇ ਗੱਲ ਕਰਨੀ ਆ, ਆਪਣੇ ਮਸਲੇ ਦੱਸਣੇ ਆ। ਸੋ ਮੈਂ ਇਹਨਾਂ ਨੂੰ ਸਾਰੀਆਂ ਸੰਗਤਾਂ ਨੂੰ ਇੱਕੋ ਅਪੀਲ ਕਰਦੀ ਹਾਂ ਕਿ ਆਪਾਂ ਮਸਲੇ ਵੀ ਤਾਂ ਦੱਸ ਸਕਾਂਗੇ, ਆਪਾਂ ਡਿਬੇਟ ਦੇਖੋ, ਡਿਬੇਟ ਕੋਈ ਮਾੜੀ ਗੱਲ ਨਹੀਂ ਹੁੰਦੀ ਹੈਗੀ। ਡਿਬੇਟ ਦੇ ਵਿੱਚੋਂ ਹੀ ਕੋਈ ਇੱਕ ਅਜਿਹਾ ਵਿਚਾਰ ਉੱਠਦਾ ਜਿਹਦੇ ਨਾਲ ਆਪਾਂ ਸਮਾਜ ਨੂੰ ਨਵਾਂ ਰੁੱਖ ਦੇ ਸਕਦੇ ਹਾਂ, ਨਵਾਂ ਇੱਕ ਮੋੜ ਦੇ ਸਕਦੇ ਹਾਂ, ਸਮਾਜ ਨੂੰ ਨਵਾਂ ਬਣਾ ਸਕਦੇ ਹਾਂ, ਨਵਾਂ ਨਰੋਆ ਕਰ ਸਕਦੇ ਹਾਂ, ਹੈ ਨਾ। ਸੋ ਡਿਬੇਟਾਂ ਮਾੜੀਆਂ ਨਹੀਂ ਹੁੰਦੀਆਂ, ਪਰ ਜੇ ਡਿਬੇਟਾਂ ਕਿਸੇ ਢੰਗ ਨਾਲ ਕੀਤੀਆਂ ਜਾਣ। ਸੋ ਮੈਂ ਕਹਿੰਦੀ ਹਾਂ ਬੜੇ ਢੰਗ ਨਾਲ ਆਪਾਂ ਬਹੁਤ ਸੋਹਣੇ ਢੰਗਾਂ ਨਾਲ ਕਰਾਂਗੇ ਡਿਬੇਟਾਂ। ਤੁਸੀਂ ਵੱਧ ਤੋਂ ਵੱਧ ਵੋਟਾਂ ਪਾਓ ਅਤੇ ਭਾਈ ਸਾਹਿਬ ਨੂੰ ਬਾਹਰ ਲੈ ਕੇ ਆਓ, ਤੁਸੀਂ ਦਰਸ਼ਨ ਵੀ ਕਰੋ, ਤੁਸੀਂ ਮਿਲੋ ਵੀ ਅਤੇ ਤੁਸੀਂ ਡਿਬੇਟ ਵੀ ਕਰੋ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।